ਠੀਕ ਆ, ਅੱਜ ਬਹਿਸ ਨਾ ਬਹਿਸੀ ਜੋ।
ਕੀ ਮਾਮਲਾ ਕੀ ਹੋਇਆ ਭਾਜੀ?
ਭਾਈ ਕੁਛ ਨੇ, ਇੱਕ ਪਿੱਛੋਂ ਗੱਡੀ ਮਾਰੀ ਆ। ਮੈਂ ਕਿਹਾ ਅੰਨਾ ਆਇਆ ਵਾ ਇੱਥੇ ਆ, ਮੈਨੂੰ ਕਹਿੰਦਾ ਮੈਂ ਬਾਂਹ ਫੜ ਕੇ ਤੈਨੂੰ ਘੜੀਸ ਕੇ ਲਾਈ ਜਾਊਂਗਾ ਉੱਥੇ ਤੱਕ।
ਅੱਛਾ ਜੀ।
ਆਹ ਦੇਖ ਲਓ, ਉਸ ਤੋਂ ਬਾਅਦ ਕੀ ਕਰਦਾ ਪਿਆ ਭਾਜੀ।
ਕੌਣ ਕਹਿੰਦਾ ਬਈ ਭਾਜੀ?
ਆ ਭਾਜੀ ਕਹਿੰਦਾ ਘੜੀਸ ਕੇ ਲਾਇੂੰਗਾ ਬਾਂਹ ਫੜ ਕੇ ਉੱਥੇ ਤੱਕ।
ਤੁਸੀਂ ਕਿੱਥੇ ਆਏ ਹੋ?
ਮੈਂ ਭਾਈ ਬਾਈਕ ਤੇ ਆ।
ਅੱਛਾ, ਤੁਸੀਂ ਬਾਈਕ ਤੇ ਸੀਗੇ?
ਭਾਵੇਂ ਹੌਲੀ ਦੀ ਵੱਜੀ, ਜ਼ੋਰ ਕੇ ਵੱਜੀ। ਕਹਿੰਦਾ ਫੇਰ ਕੀ ਹੋਇਆ, ਮੇਰੇ ਕੋਲ ਲਰਨਿੰਗ ਲਾਇਸੈਂਸ ਆ ਭਾਜੀ। ਕਹਿੰਦਾ ਲਰਨਿੰਗ ਤੇ ਤੂੰ ਕਿੱਦਾਂ ਘੁੰਮਦਾ ਪਿਆ ਵਾ?
ਅੱਛਾ ਜੀ।
ਲਰਨਿੰਗ ਤੇ ਭਾਈ ਮੈਂ ਮੋਟਰ ਭਾਈ ਸੱਟ ਦੀ ਗੱਲ ਨਹੀਂ, ਠੀਕ ਹੈ, ਸੱਟ ਨਹੀਂ ਲੱਗੀ।
ਨਹੀਂ, ਤੁਹਾਡੇ ਸੱਟ ਨਹੀਂ ਭਾਜੀ, ਸੱਟ ਵੇਟ ਵੀ ਲੱਗੀ? ਅੱਛਾ।
ਹੁਣ ਮੈਂ ਖੜਾ ਵਾਂ, ਪਿੱਛੋਂ ਆ ਕੇ ਜੇ ਮਾਰਦਾ ਪਿਆ, ਮੈਂ ਕੀ ਕਹੂੰਗਾ? ਮੈਂ ਗੁੱਸੇ ਦੇ ਨੂੰ ਬੋਲੂੰਗਾ ਹੀ। ਮੈਂ ਕਿਹਾ ਅੰਨਾ ਹੋਇਆ ਵਾ। ਇੱਥੇ ਆ ਕੇ ਮੇਰੀ ਬਾਂਹ ਫੜ ਕੇ ਕਹਿੰਦਾ ਮੈਂ ਉੱਤੇ ਘੜੀਸ ਕੇ ਵੀ ਲੈ ਜਾਊਂਗਾ ਨਾ, ਤੂੰ ਤਾਂ ਵੀ ਨਹੀਂ ਮੇਰਾ ਕੁਝ ਕਰ ਸਕਦਾ।
ਨਹੀਂ ਭਾਈ, ਤੁਸੀਂ ਬਾਈਕ
ਤੇ ਪੁਲਿਸ ਸੀਗੀ
ਮੈਂ
ਤੇ ਸੀਗੇ?
ਮੌਕੇ ਤੇ ਭਾਜੀ?
ਬਾਈਕ ਤੇ ਆ ਭਾਜੀ।
ਪੁਲਿਸ ਵੀ ਸੀਗੀ ਉਸ ਵੇਲੇ ਮੌਕੇ ਤੇ?
ਜਨਾਬ ਸੀਗੇ, ਜਨਾਬ ਨੇ ਮੇਰਾ ਵੀ ਲਰਨਿੰਗ ਚੈੱਕ ਕੀਤਾ ਵਾ, ਇਹਦਾ ਵੀ ਕੀਤਾ ਵਾ। ਉਹ ਕਹਿੰਦੇ ਕਿ ਆਪਸ ਕੋਆਪਰੇਟ ਕਰ ਲਓ ਜਿੱਦਾਂ ਵੀ ਹੁੰਦਾ ਵਾ। ਉਹ ਕਹਿੰਦਾ ਕੁਛ ਨਹੀਂ ਮੇਰਾ ਕਰ ਸਕਦਾ, ਉਹ ਤੋਂ ਗਾਲ ਕੱਢੀ ਇਹਨੇ ਭਾਜੀ।
ਨਹੀਂ, ਤੁਹਾਡੇ ਸੱਟ ਸੁੱਟ ਵੀ ਲੱਗੀ ਕਿਦਾਂ?
ਨਹੀਂ ਭਾਜੀ।
ਕੌਣ ਹੈਗੇ, ਕੌਣ ਗੱਲ ਕਰੋਗੇ ਤੁਸੀਂ?
ਇਹਦੇ ਨਾਲ ਗੱਲ ਕਰੋ।
ਉਹ ਭਾਜੀ ਉਹ ਬੈਂਸੀ ਜਾਂਦੇ ਤੇ ਮੈਂ ਕੀ ਕਵਾਂ?
ਸੋ ਤਸਵੀਰਾਂ ਇਸ ਵੇਲੇ ਤੁਹਾਨੂੰ jalandhar ਦੀਆਂ ਸਾਂਝੇ ਕਰ ਰਹੇ, ਜਿੱਥੇ ਕਿ ਗੱਡੀ ਜਿਹੜੀ ਬੰਦੇ ਦੇ ਵਿੱਚ ਵੱਜੀ ਹੈ ਔਰ ਮੌਕੇ ਤੇ ਵਿਅਕਤੀ ਵੱਲੋਂ ਜਿਹੜਾ ਕਿਹਾ ਯਾਰ।
ਮੈਂ ਵੀ ਕਹਿ ਤਾ, ਮੈਂ ਕਿਹਾ ਭਾਈ ਮੇਰਾ ਦੇਖੋ, ਮੇਰੇ ਕੋਲ ਲਰਨਿੰਗ ਲਾਇਸੈਂਸ ਹੈਗਾ, ਅਗਲੇ ਕਹਿੰਦੇ ਐਲ ਨਹੀਂ ਲਿਖਿਆ। ਮੈਂ ਕਿਹਾ ਮੇਰੀ ਜੋ ਕਾਰਵਾਈ ਬਣਦੀ ਚਲਾਨ ਕਰਨਾ ਕਰ ਦੋ, ਪਰ ਇਹ ਤੋਂ ਮੈਂ ਮਾਫੀ ਮੰਗਾਣੀ ਭਾਜੀ, ਕਿਉਂਕਿ ਇਹਨੇ ਕਿਹਾ ਬਾਂਹ ਵੜ ਹੈਂ।
ਹਾਂ, ਨਹੀਂ, ਗਲਤੀ ਇਹਨਾਂ ਦੀ ਸੀਗੀ ਭਾਜੀ? ਗਲਤੀ ਇਹਨਾਂ ਦੀ ਸੀਗੀ?
ਭਾਈ ਯਾਰ ਅਗਲੇ ਨੇ ਪਿੱਛੋਂ ਗੱਡੀ ਮਾਰੀ ਆ। ਮੈਂ ਕਿਹਾ ਭਾਈ, ਮੈਂ ਭਾਈ ਇੱਧਰੋਂ ਆ ਗਿਆ, ਭਾਵੇਂ ਹੌਲੀ ਵੱਜੀ ਆ, ਹੌਲੀ ਦੀ ਵੱਜੀ ਆ।
ਹਾਂ, ਕਿੱਧਰੋਂ ਆ ਰਹੇ ਸੀ ਭਾਈ ਤੁਸੀਂ? ਅੱਛਾ, ਇੱਧਰੋਂ ਆ ਰਹੇ ਸੀ, ਪਿੱਛੋਂ ਹਿੱਟ ਕੀਤਾ ਤੁਹਾਨੂੰ? ਪਿੱਛੋਂ ਹਿੱਟ ਕੀਤਾ ਤੁਹਾਨੂੰ? ਹਾਂ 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 ਹਾਂ।
ਮੈਂ ਐ ਨਹੀਂ ਕਹਿੰਦਾ ਜੋੜ ਕੇ ਮਾਰੀ ਆ, ਮੈਂ ਵੀ ਕਹਦਾ ਅੰਨਾ ਆਇਆ। ਇੱਥੇ ਆ ਕੇ ਅਗਲੇ ਮੇਰੀ ਬਾਂਹ ਫੜ ਕੇ ਇੰਨੀ ਗੱਲ ਕਹੀ, ਕਹਿੰਦਾ ਘੜੀਸ ਕੇ ਉੱਥੇ ਤੱਕ ਲਾਈ ਜਾਊਂਗਾ।
ਅੱਛਾ, ਉਹਨਾਂ ਨੇ ਕਹੀ ਤੁਹਾਨੂੰ?
ਹਾਂ, ਪਰ ਉਹ ਇਹਦਾ ਹੱਕ ਨਹੀਂ ਬਣਦਾ ਭਾਜੀ।
ਨਹੀਂ, ਪਰ ਭਾਜੀ ਤੁਸੀਂ ਪੁਲਿਸ ਨੂੰ ਨਹੀਂ ਕਹੀ ਇੰਨੀ ਗੱਲ ਕੀ ਏਦਾਂ ਤੁਹਾਨੂੰ?
ਮੈਂ ਕਿਹਾ ਭਾਜੀ ਉਹਨਾਂ ਨੇ ਕੀ ਕਹਿਣਾ, ਉਹਨਾਂ ਲਾਇਸੈਂਸ ਚੈੱਕ ਕੀਤੇ ਆ, ਲਾਇਸੈਂਸ ਚੈੱਕ ਕੀਤਾ ਵਾ।
ਤੇ ਕਰੋ ਗੱਲ, ਮੁਲਾਜ਼ਮਾਂ ਨਾਲ ਗੱਲ ਕਰਨਾ, ਪੁਲਿਸ ਨੂੰ ਗੱਲ ਕੀਤੀ ਹੀ ਨਹੀਂ ਉਹਨੇ।
ਉਹ ਕਹਿੰਦੇ ਕਿ ਤੇਰਾ ਲਰਨਿੰਗ ਐਲ ਨਹੀਂ ਲਿਖਿਆ। ਮੈਂ ਕਿਹਾ ਚਲੋ ਮੇਰਾ ਚਲਾਨ ਕਰ ਦੋ, ਪਰ ਇਹਨੇ ਜੋ ਗੱਲ ਬੋਲੀ ਉਹ ਇੱਥੇ ਵੀ ਤਾਂ ਕਾਰਵਾਈ ਕਰੋ ਕੋਈ।
ਕੀ ਬੋਲਿਆ? ਤੇ ਹੁਣ ਮਾਫੀ ਮੰਗ ਰਹੇ, ਮੰਗੀ ਤੁਹਾਡੇ ਕੋਲ ਮਾਫੀ ਮੰਗੀ ਤੁਹਾਡੇ ਕੋਲ ਇਹਨਾਂ ਨੇ?
ਕਹਿੰਦਾ ਬਾਂਹ ਫੜ ਕੇ ਉੱਤੇ, ਕਹਿੰਦਾ ਭਾਈ ਗਾਲ ਕੱਢਣ ਦਿਆ ਵਾ, ਮਾਫੀ ਕੀ ਮੰਗਣੀ ਉਹਨੇ?
ਫੇਰ ਗਾਲ ਕੱਢਣ ਦੇ ਆ।
ਕਹਿੰਦਾ ਮਾਫੀ ਮੰਗਾ ਲਾ, ਮੈਂ ਵੀ ਨਹੀਂ ਮੰਗਾਉਂਦਾ, ਲੈ ਉਠਾਣੇ ਕਹਿੰਦਾ।
ਅੱਛਾ, ਮੈਂ ਕਹਿ ਰਿਹਾ ਥਾਣੇ ਲੈ, ਮਾਫੀ ਨਹੀਂ ਮੰਗਣੀ।
ਹਾਂ, ਕਹਿੰਦਾ ਮਾਫੀ ਤਾਂ ਮੈਂ ਵੀ ਨਹੀਂ ਮੰਗਦਾ।
ਅੱਛਾ, ਤੇ ਹੁਣ ਪ੍ਰਸ਼ਾਸਨ ਵਾਲੇ ਕੀ ਕਹਿ ਰਹੇ ਤੁਹਾਨੂੰ?
ਪੁੱਛ ਲਾ ਨੂੰ ਵੀ ਗੱਲ ਕਰ ਲਈ ਉਹਨਾਂ ਨਾਲ।
ਪੁਲਿਸ ਇੱਥੇ ਮੌਕੇ ਤੇ ਮੌਜੂਦ ਹੈ।
ਉਹਨਾਂ ਨੇ ਭਾਈ ਕੀ ਕਹਿਣਾ, ਉਹ ਕਹਿੰਦੇ ਮੈਂ ਪੀਸੀਆਰ ਬੁਲਾਈ ਆ, ਦੋਨਾਂ ਨੂੰ ਥਾਣੇ ਲੈ ਜਾਂਦੇ ਆ।
ਨਹੀਂ ਹੁਣ
ਅੱਛਾ, ਤੁਸੀਂ ਕੀ ਜਾਣਦੇ ਭਾਜੀ?
ਹਾਂਜੀ ਭਾਜੀ, ਮੈਂ ਤਾਂ ਭਾਈ ਇਹੀ ਕਹਿੰਦਾ ਚਲੋ ਠੀਕ ਆ, ਮੈਂ ਵੀ ਉਹਨੂੰ ਅੰਨਾ ਗਿਆ ਵਾ, ਪਰ ਉਹਨੇ ਬਾਂਹ ਫੜ ਕੇ ਘੜੀਸਣਾ ਜਿਹੜੀ ਗੱਲ ਕਹੀ ਉਹ ਤਾਂ ਗਲਤ ਗੱਲ ਹੋ ਗਈ ਨਾ ਭਾਜੀ।
ਹੂੰ ਹੂੰ ਹਾਂ, ਤੇ ਕੀ ਚਾਹੁੰਦੇ, ਕੀ ਚਾਹੁੰਦੇ ਤੁਸੀਂ?
ਮੈਂ ਤਾਂ ਇਹੀ ਕਹਿੰਦਾ ਉਹ ਵੀ ਮਾਫੀ ਮੰਗ ਲਵੇ, ਮੈਂ ਵੀ ਮੰਗ ਲੈਣਾ, ਗੱਲ ਖਤਮ ਕਰੀਏ।
ਅੱਛਾ ਅੱਛਾ, ਨਹੀਂ, ਤੁਸੀਂ ਕਹੋ ਉਹਨਾਂ ਨੂੰ ਕਿ ਮੈਂ ਵੀ ਮਾਫੀ ਮੰਗ ਲੈਣਾ, ਤੁਸੀਂ ਵੀ ਮੰਗ ਲਓ, ਗੱਲ ਖਤਮ ਕਰ ਦਿਓ, ਕਿਉਂਕਿ ਭਾਜੀ ਤੁਸੀਂ ਵੀ ਥਾਣੇ ਜਾਓਗੇ, ਖੱਜਲ ਖਰਾਬ ਹੋਵੋਗੇ।
ਪਰ ਅਗਲਾ ਕਹਿੰਦਾ ਮਾਫੀ ਮੰਗਾਣੀ ਮੰਗਾਣਾ ਜਿੱਥੋਂ ਮੰਗਾਣੀ। ਮੈਂ ਭਾਈ ਕਹਿੰਦਾ ਪਿਆ ਕਿ ਤੂੰ ਮਾਫੀ ਮੰਗ। ਭਾਈ ਮੈਂ ਵੀ ਤੁਹਾਡੀ ਗੱਲ ਨਾਲ ਸਹਿਮਤ, ਮੈਂ ਕਹਿੰਦਾ ਉਹ ਵੀ ਮਾਫੀ ਮੰਗ ਲੈ, ਮੈਂ ਵੀ ਮੰਗ ਲੈਣਾ, ਗੱਲ ਮੁੱਕ ਜਾਂਦੀ ਆ।
ਨਹੀਂ, ਤੁਸੀਂ ਨਾਲੇ ਕਹਿ ਰਹੇ, ਤੁਸੀਂ ਕਹਿੰਦੇ ਗਲਤੀ ਉਹਨਾਂ ਦੀ ਵੀ, ਤੁਸੀਂ ਕਿਸ ਚੀਜ਼ ਦੀ ਮਤਲਬ ਮਾਫੀ ਮੰਗਣੀ ਹੈ?
ਪਰ ਅਗਲਾ ਕਹਿੰਦਾ ਮਾਫੀ ਮੰਗਾ ਕੇ ਦਿਖਾ ਦੇ ਜਿੱਥੋਂ ਮੰਗਾਣੀ ਆ। ਉਹ ਯਾਰ ਇੱਕ ਦਾ ਵਿੱਚ ਵੱਜੀ, ਉੱਤੋਂ ਐਵੇਂ ਮੇਰੇ ਨਾਲ ਬੈਂਸੀ ਜਾਂਦਾ, ਐਵੇਂ ਬੈਂਸੀ ਜਾਂਦਾ।
ਸੋ ਤਸਵੀਰਾਂ ਇਸ ਵੇਲੇ ਸ਼੍ਰੀ ਗੁਰੂ ਰਵਿਦਾਸ ਚੌਂਕ ਦੀਆਂ ਤੁਹਾਨੂੰ ਸਾਂਝੀਆਂ ਕਰ ਰਿਹਾ, ਜਿੱਥੇ ਕਿ ਦੇਖ ਸਕਦੇ ਹੋ ਕਿ ਵਿਵਾਦ ਹੋ ਰਿਹਾ ਗੱਡੀ ਵੱਜਣ ਨੂੰ ਲੈ ਕੇ, ਜਿਹੜਾ ਸਰਦਾਰ ਜੀ ਦੇ ਵਿੱਚ ਗੱਡੀ ਜਿਹੜੀ ਦੱਸਿਆ ਰਿਹਾ ਕਿ ਮਾਰੀ, ਉਹ ਕਹਿੰਦੇ ਉਸ ਤੋਂ ਬਾਅਦ ਜਿਹੜਾ ਖਿੱਚਣ ਦੀ ਧਮਕੀ ਦਿੱਤੀ ਕਿ ਤੈਨੂੰ ਖਿੱਚ ਕੇ ਲੈ। ਗੱਲਬਾਤ ਕਰਦੇ ਆ ਇਹਨਾਂ ਦੇ ਨਾਲ ਵੀ, ਭਾਈ ਦੇ ਨਾਲ ਜਿਹੜੇ ਮੌਕੇ ਤੇ ਜਿਨ੍ਹਾਂ ਦੀ ਗੱਡੀ ਹੈ।
ਕੰਮ ਕਰ ਲਓ ਭਾਈ, ਮੇਰੇ ਵੱਲ ਨਹੀਂ, ਮੇਰੇ ਆਉਣੀ ਨਹੀਂ ਚਾਹੀਦੀ।
ਮੇਰੇ ਨਾਲ
ਮੈਂ ਕੇਸ ਕਰਾ ਦੂੰਗਾ ਤੁਹਾਡੇ ਤੇ। ਮੇਰੀ ਵੀਡੀਓ ਕਿਉਂ ਬਣਾਉਂਦੇ?
ਉਹ ਵਿਵਾਦ ਕੀ ਹੋਇਆ ਜੀ?
ਮੇਰੀ ਵੀਡੀਓ ਕਿਉਂ ਬਣਾਉਂਦੇ ਪਏ ਬਿਨਾਂ ਪੁੱਛੇ? ਮੈਂ ਕਿਹਾ ਤੁਹਾਨੂੰ ਬਾਤ ਕੁਛ ਨਹੀਂ ਆ, ਉਹਨੇ ਦੱਸਿਆ ਤੁਹਾਨੂੰ ਫੇਕ ਲਰਨਿੰਗ ਲਾਇਸੈਂਸ ਲੈ ਕੇ ਫਿਰਦਾ ਉਹ ਲਰਨ।
ਵਿਵਾਦ ਕੀ ਹੋਇਆ ਸਰ, ਦੱਸ ਤਾਂ ਦਿਓ ਜੀ। ਤੇ ਫਿਰ ਤੁਸੀਂ ਬੋਲਦੇ ਹੋ ਨਾ ਸਰ, ਜੇ ਉਹ ਫੇਰ ਤੇ
ਮੈਂ ਤਾਂ ਬੋਲਦਾ ਹੀ ਨਹੀਂ ਪਿਆ, ਤੁਸੀਂ ਮੇਰੇ ਵੱਲ ਕਿਉਂ ਆਉਂਦੇ ਪਏ?
ਨਹੀਂ, ਤੁਹਾਡਾ ਪੱਖ ਲੈ ਰਹੇ ਸਰ।
ਮੈਂ ਕਿਹਾ ਤੁਹਾਨੂੰ ਫਿਰ ਨਾ ਬੋਲੋ, ਰਹਿਣ ਦਿਓ, ਨਾ ਬੋਲੋ, ਨਾ ਬੋਲੋ। ਹਾਂਜੀ ਸਰ, ਕੀ ਮਾਮਲਾ ਕੀ?
ਬਿਲਕੁਲ ਮੌਕੇ ਤੇ ਗੱਲਬਾਤ ਕਰਦੇ ਆ।
ਪੁਲਿਸ ਮੌਕੇ ਤੇ ਹੈ ਜੀ।
ਸਰ, ਨਾਮ ਕੀ ਜੀ ਆਪਣਾ?
ਸਰ, ਕੀ ਵਿਵਾਦ ਕੀ ਹੈ ਜੀ?
ਸਰ, ਵਿਵਾਦ ਕੋਈ ਨਹੀਂ ਗਾ, ਉਧਰੋਂ ਆ ਰਹੇ ਜੀ ਆਪਣੇ ਬਸਤੀ ਸ਼ੇਖ ਵਾਲੇ ਪਾਸੇ ਨੂੰ ਆਪਣੇ ਨੂੰ ਆਪ ਇਹਨਾਂ ਜੀ ਆਪਸ ਵਿੱਚ ਹੀ ਟੱਕਰ ਮਾੜੀ ਮੋਟੀ ਵੱਜੀ ਹੈ, ਟੱਕਰ ਮੋਟਰਸਾਈਕਲ ਤੇ ਕਾਰ ਦੀ।
ਜੀ।
ਬਾਕੀ ਕੋਈ ਗੱਲਬਾਤ
ਨਹੀਂ, ਟੱਕਰ ਵੱਜੀ ਜਿੱਦਾਂ ਲੜਕੇ ਦੱਸਣ ਮੁਤਾਬਕ ਕਿ ਉਹ ਕਹਿੰਦੇ ਕਿ ਖਿੱਚ ਕੇ ਤੈਨੂੰ ਅੱਗੇ ਤੱਕ ਲੈ ਜਾਵਾਂਗੇ ਤਾਂ।
ਉਹਨਾਂ ਨੂੰ ਪਤਾ ਹੀ ਸਰ, ਇੰਨੇ ਮੇਰੇ ਸਾਹਮਣੇ ਤੇ ਕੋਈ ਗੱਲਬਾਤ ਹੋਈ ਉਹਨਾਂ ਨੂੰ, ਉਹਨਾਂ ਦੇ ਸਾਹਮਣੇ ਕੋਈ ਗੱਲਬਾਤ ਹੋਈ ਹੈ, ਮੇਰੇ ਸਾਹਮਣੇ ਨਹੀਂ ਹੋਈ।
ਤੇ ਸਰ, ਤੁਸੀਂ ਦੋਨੋਂ ਗੱਡੀਆਂ ਦੇ ਵਾਹੀਕਲਾਂ ਦੇ ਪੇਪਰ ਚੈੱਕ ਕੀਤੇ ਆ ਸਰ?
ਚੈੱਕ ਮੈਂ ਉਹ ਇਹਦਾ ਮੈਂ ਡਰਾਈਵਰ ਲਾਇਸੈਂਸ ਲਿਆ ਆਪਣੇ ਲਰਨਿੰਗ ਜੀ, ਤੇ ਦੂਜਾ ਕਹਿੰਦਾ ਜੀ ਆਪਣੇ ਮੈਂ ਤੁਹਾਨੂੰ ਦਿਖਾਉਣਾ ਨਹੀਂਗਾ, ਉੱਦਾਂ ਆਪਣੇ ਹੱਥ 'ਚ ਫੜ ਕੇ ਦਿਖਾ ਰਿਹਾ
ਹਾਂਜੀ।
ਅੱਛਾ, ਕਾਰ ਵਾਲਾ ਕਹਿ ਰਿਹਾ, ਕਾਰ ਵਾਲਾ ਕਹਿ ਰਿਹਾ
ਡਾਕੂਮੈਂਟ। ਹਾਂਜੀ,
ਨਹੀਂ, ਪਰ ਦੇਖੋ ਜੇ
ਤੁਹਾਡੇ ਹੱਥ 'ਚ ਡਾਕੂਮੈਂਟ ਨਹੀਂ ਦੇ ਰਹੇ।
ਨਹੀਂ, ਡਾਕੂਮੈਂਟ ਹੁਣ ਦੇ ਚੈੱਕ ਕਰੋਗੇ ਕਿ ਨਹੀਂ ਉਹਨਾਂ ਦੇ?
ਸਰ
ਚੈੱਕ ਕਰਾਂਗੇ। ਮੈਂ ਕਹਿੰਦਾ ਉਹਨੂੰ ਤਾਂ ਮੈਂ ਬੋਲਿਆ ਇੱਕ ਵਾਰੀ ਜੀ ਚੈੱਕ।
ਚੈੱਕ ਕਰੋ ਡਾਕੂਮੈਂਟ ਉਹਨਾਂ ਦੇ।
ਹੋਰ ਨਹੀਂ ਕੱਢਦਾ ਯਾਰ।
ਸੋ ਤਸਵੀਰਾਂ ਇਸ ਵੇਲੇ ਦੇਖ ਸਕਦੇ ਹੋ ਸ਼੍ਰੀ ਗੁਰੂ ਰਵਿਦਾਸ ਚੌਂਕ jalandhar ਦੀਆਂ ਤੁਹਾਨੂੰ ਸਾਂਝੀਆਂ ਕੀਤੀਆਂ ਜਾ ਰਹੀਆਂ, ਔਰ ਜਿੱਥੇ ਦੇਖ ਸਕਦੇ ਹੋ ਕਿ ਲੜਕਾ ਜਿਹੜਾ ਇਲਜ਼ਾਮ ਲਗਾ ਰਿਹਾ ਕਿ ਮੈਨੂੰ ਜਿਹੜਾ ਮੌਕੇ ਤੇ ਜਿਹੜਾ ਸਰਦਾਰ ਜੀ ਜਿਹੜੇ ਇੱਥੇ ਖੜੇ ਹੋਏ ਆ, ਉਹਨਾਂ ਵੱਲੋਂ ਜਿਹੜਾ ਇਸ ਚੀਜ਼ ਦਾ ਵਿਰੋਧ ਜਤਾਇਆ ਜਾ ਰਿਹਾ।
ਮੈਂ ਨਾ ਲੜਨਾ ਵਾ, ਮੈਂ ਕੰਮ ਵਾਲਾ ਬੰਦਾ, ਮੈਂ ਕੀ ਬੈਂਸਣਾ।
ਕਿਸ ਚੀਜ਼ ਦਾ ਕੰਮ ਕਰਦੇ ਭਾਜੀ?
ਭਾਈ, ਜਮੈਟੋ ਦਾ ਕਰਦਾ।
ਜੋਮੈਟੋ ਦਾ ਕੰਮ ਕਰਦੇ। ਕੀ ਨਾਮ ਕੀ ਤੁਹਾਡਾ?
ਹਾਂਜੀ, ਤੁਹਾਨੂੰ ਭਾਜੀ।
ਭਾਈ, ਤੁਸੀਂ ਆਪਣੀ ਮਰਜ਼ੀ ਨਾਲ ਖਬਰ ਕਰਾਉਂਦੇ ਪਏ ਹੋ?
ਹੱਥ 'ਚ ਦਿਖਾਉਣਾ ਜੀ,
ਨਹੀਂ, ਉਹ ਤਾਂ ਚਲੋ ਜਿੱਦਾਂ ਵੀ ਆ ਭਾਈ, ਹੁਣ ਕਰਾਣੀ ਪੈਣੀ, ਅਗਲਾ ਸਿੱਧਾ ਪੈਨਸ਼ਨ ਦਿਆ।
ਦਿਖਾਓ ਵੀ ਮੈਨੂੰ ਉਹਨੂੰ ਮੈਂ ਆਪਣੇ ਕੋਲ ਰੱਖ ਲੂੰਗਾ ਜੀ, ਆਪਣੀ ਆਪ ਦੀ ਰਿਫੰਡ ਮੈਂ
ਜਿੱਦਾਂ ਵੀ
ਰਹਿਣ ਵਾਲੇ ਕਿੱਥੇ ਤੁਸੀਂ?
ਜਿਹੜਾ ਡਾਕੂਮੈਂਟ ਦਿਖਾਇਆ ਜਾ ਰਿਹਾ ਸੀ
ਪਰ ਦੇਖ ਸਕਦੇ ਹੋ ਕਿ ਬਹਿਸਾ ਬਸਾਈ
ਤੁਸੀਂ
ਭਾਜੀ, ਇੱਕ ਗੱਲ ਹੈ, ਪ੍ਰਸ਼ਾਸਨ
ਨਾ ਕਿਸੇ ਨੂੰ ਦੇਣਾ, ਮੈਂ ਉਹਨੂੰ ਦੇਣਾ ਤੁਹਾਨੂੰ ਮੇਰੀ ਪਾਰਟੀ ਆ ਰਹੀ, ਉਹਦੇ ਹੱਥ ਲਾਉਂਦਾ।
ਰਹਿਣ ਵਾਲੇ ਕਿੱਥੇ ਤੁਸੀਂ?
ਤੁਸੀਂ ਤਾਂ ਫਿਰ ਵੀ ਦਿਖਾ
ਤੁਸੀਂ ਕਿੱਥੇ ਰਹਿਣ ਵਾਲੇ ਹੋ?
ਮੈਂ ਤਾਂ ਭਾਈ ਆਪਣਾ ਲਰਨਿੰਗ ਲਾਇਸੈਂਸ ਦਿੱਤਾ, ਨਵਾਂ ਮੋਟਰਸਾਈਕਲ ਆ ਮੇਰਾ, ਆਰਸੀ ਚਲੋ ਕੰਪਨੀ ਵੱਲੋਂ, ਇੰਸ਼ੋਰੈਂਸ ਵੀ ਹੈਗੀ ਆ, ਮੇਰੇ ਨਾਮ ਤੇ ਮੋਟਰਸਾਈਕਲ ਆ, ਮੈਂ ਬਿੱਲ ਵੀ ਦਿਖਾ ਦਿੰਦਾ, ਬਹੁਤੀ ਗੱਲ ਆ ਹਨਾ ਜੀ।
ਪਰ ਹੁਣ ਦਿਖਾ ਰਹੇ ਆ, ਪਹਿਲਾਂ ਦਿਖਾ ਨਹੀਂ ਰਹੇ ਸੀ।
ਉਹ ਚਲੇ ਗਏ ਭਾਈ, ਉਹ ਚਲੇ ਗਏ।
ਉਹ ਤਾਂ ਤੁਹਾਡੇ ਸਾਹਮਣੇ ਹੀ ਆ ਭਾਜੀ। ਪਹਿਲਾਂ ਅਗਲਾ ਕਹਿੰਦਾ ਮੈਂ ਨਹੀਂ ਦਿਖਾਉਂਦਾ, ਜਿਹਨੂੰ ਦਿਖਾਉਣਾ ਕਹਿ ਲਓ ਭਾਜੀ। ਮੈਂ ਤਾਂ ਆਪਣਾ ਲਰਨਿੰਗ ਕੱਢ ਕੇ ਦੇ ਹੀ ਦਿੱਤਾ ਉਸੇ ਟਾਈਮ।
ਤੇ ਭਾਜੀ, ਕੀ ਮੰਗ ਕੀ ਕਰਦੇ ਹੋ ਹੁਣ?
ਮਾਫੀ ਦੀ ਮੰਗੀ ਸੀ ਭਾਜੀ,
ਨਹੀਂ, ਤੁਸੀਂ ਆਪਣਾ ਲਰਨਿੰਗ ਜਿਹੜਾ ਦਿਖਾਤਾ ਹੀ ਲਾਇਸੈਂਸ?
ਨਾਲ ਹੀ ਦੇਤਾ ਉਹਨਾਂ ਤੋਂ ਹੀ ਆ, ਮੇਰੇ ਤੋਂ ਤਾਂ ਹੈ ਵੀ ਨਹੀਂ, ਜਨਾਬ ਕੋਲ ਹੀ ਆ।
ਨਹੀਂ, ਰੂਲ ਇਕੱਲੇ ਤੁਹਾਡੇ ਲਈ ਹੈ, ਮਤਲਬ ਉਹਨਾਂ ਲਈ ਨਹੀਂ ਕਿ ਬਾਕੀ ਬੰਦੇ ਤਾਂ ਖਿਲਾਉਂਦੇ ਨਹੀਂ ਪਏ।
ਠੀਕ ਆ ਭਾਜੀ, ਉਹਨਾਂ ਨੂੰ ਪਤਾ, ਪ੍ਰਸ਼ਾਸਨ ਨੂੰ ਪਤਾ, ਮੈਨੂੰ ਥੋੜੀ ਭਾਜੀ ਪਤਾ।
ਸੋ ਮੌਕੇ ਤੇ ਜਿਹੜੇ ਮੁਲਾਜ਼ਮ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਜਿਹੜੀ।
ਤੁਸੀਂ ਆ ਦੇਖ ਸਕਦੇ ਹੋ। ਸੋ ਤਸਵੀਰਾਂ ਮੌਕੇ ਤੇ ਜਿਹੜਾ ਪੁਲਿਸ ਪ੍ਰਸ਼ਾਸਨ ਖੜਾ ਹੋਇਆ।
ਕਾਰਵਾਈ ਤੇ ਥਾਣੇ ਵਾਲੇ ਕਰਨਗੇ ਜੋ ਕਰਨਗੇ ਹੋਏਗੀ। ਮੈਂ ਆਪ ਪੀਸੀਆਰ ਪਾਰਟੀ ਨੂੰ ਬੁਲਾਇਆ ਜੀ, ਉਹ ਲੈ ਜਾਣਗੇ
ਅੱਛਾ,
ਸਰ, ਇਹ ਜਿਹੜਾ ਵਿਵਾਦ ਹੋਇਆ, ਹੋਇਆ ਕਿਸ ਕਾਰਨ ਜੀ?
ਥਾਣੇ ਇਹਨਾਂ ਨੂੰ। ਜੋ ਮੈਨੂੰ ਸਰ ਇਹਨਾਂ ਨੇ ਗੱਡੀ ਆਪੋ ਵਿੱਚ ਹੀ ਵੱਜੀ, ਮੈਨੂੰ ਤਾਂ ਕੋਈ ਪਤਾ ਨਹੀਂ ਕਿ ਵੱਜੀ ਹੈ ਕਿ ਨਹੀਂ ਵੱਜੀ।
ਅੱਛਾ ਜੀ।
ਹਾਂਜੀ, ਇਹਨਾਂ ਨੇ ਮੋਟਰਸਾਈਕਲ ਇਹ ਸਰ ਇਹਨਾਂ ਨੂੰ ਪਤਾ ਹੈ ਮਾਫੀ ਦਾ ਵੀ, ਮੈਨੂੰ ਕੋਈ ਪਤਾ ਨਹੀਂ।
ਨਹੀਂ, ਉਹ ਮਾਫੀ ਨੂੰ ਲੈ ਕੇ ਗੱਲ ਕਰਦੇ ਪਏ, ਤੁਸੀਂ ਮਾਫੀ ਨੂੰ ਲੈ ਕੇ।
ਉਹ ਬੋਲਦੇ ਨਹੀਂ ਨਾ ਵੇ, ਬੋਲਦੇ ਨਹੀਂ ਬਾਈ ਤੇ ਕਿੰਨੇ
ਸਰ, ਉਹ ਬੋਲਦੇ ਨਹੀਂ ਪਏ ਜੀ, ਆਪਾਂ ਤਾਂ ਉਹਨਾਂ ਨੂੰ ਕਿਹਾ, ਉਹ ਬੋਲਦੇ ਨਹੀਂ ਪਏ,
ਸਰ, ਗੱਡੀ ਦਾ ਨੰਬਰ ਕੀ ਹੈ?
ਹਾਂਜੀ,
ਉਹ ਜਵਾਬ ਹੀ ਨਹੀਂ ਦੇਣਾ ਚਾਹੁੰਦੇ ਕੋਈ।
ਗੱਡੀ ਦਾ ਨੰਬਰ ਕੀ ਹੈ?
ਗੱਡੀ ਨਾ ਇੱਕ ਮਿੰਟ,
ਭਾਵੇਂ ਸਰ ਦੇਖ ਕੇ ਦੱਸ ਦਿਓ ਤੁਸੀਂ, ਕੋਈ ਗੱਲ ਨਹੀਂ।
ਕੋਈ ਮੇਰੇ ਗੱਡੀ ਨੂੰ PB 08 CB 2212,
ਹੌਸਲਾ ਨੂੰ ਪੱਖ ਦੇਣਾ ਆਪਣਾ, ਗੋਲੀ ਖੜਾ ਤੇਰੇ ਕੋਲ।
ਇੱਕ ਵਾਰੀ ਫੇਰ ਦੱਸ ਦਿਓ ਸਰ।
PV 08 CB 2212।
ਨਹੀਂ, ਉਹ ਲੜਕੇ ਨੇ ਤੁਹਾਨੂੰ ਦਿਖਾਇਆ ਆਪਣਾ ਲਾਇਸੈਂਸ?
ਉਹਨਾਂ ਲਰਨਿੰਗ ਆਪਣਾ ਲਾਇਸੈਂਸ ਦਿਖਾਇਆ ਜੀ।
ਮੇਰੀ ਕੋਈ ਗਲਤੀ ਨਹੀਂ, ਲਰਨਿੰਗ ਵਾਲਾ ਬੰਦਾ ਇੱਕ ਬੇਵਕੂਫ ਬਣਾ ਰਿਹਾ।
ਉਹੀ ਤਾਂ ਹੀ ਤਾਂ ਤੁਹਾਨੂੰ ਪੁੱਛ ਰਹੇ ਆ, ਤੁਸੀਂ ਬੋਲੋ।
ਨਹੀਂ ਨਹੀਂ ਨਹੀਂ, ਮੈਂ ਨਹੀਂ ਲੈਣਾ ਜੀ, ਮੈਂ ਤਾਂ ਦੇਣਾ ਨਹੀਂ।
ਚਲੋ ਤੁਹਾਡੀ ਇੱਛਾ,
ਲਰਨਿੰਗ ਵਾਲਾ ਬੰਦਾ ਤੁਹਾਡਾ ਟਾਈਮ ਖਰਾਬ ਕਰ ਰਿਹਾ, ਮੇਰਾ ਕਰ ਰਿਹਾ।
ਐਦਾਂ ਬੋਲ ਦਿਓ।
ਦੱਸੋ ਕੀ ਕਰਾਂਗੇ ਆਪਾਂ? ਇੱਥੇ ਤਾਂ ਗੱਡੀਆਂ ਹੀ ਨਹੀਂ ਚਲਾ ਸਕਾਂਗੇ।
ਉਹ ਕਹਿੰਦਾ ਕਿ ਮੈਨੂੰ ਕਹਿੰਦੇ ਕਿ ਮੈਂ ਘੜੀਸ ਕੇ ਲੈ ਜਾਣਾ ਤੈਨੂੰ ਉੱਥੇ ਤੱਕ।
ਉਹਦੀ ਰਿਕਾਰਡਿੰਗ ਹੈਗੀ ਆ ਉਹ ਚੀਜ਼ ਦੀ। ਮੈਂ ਤਾਂ ਕੱਲ ਨੂੰ ਕਹਿੰਦਾ ਤੈਨੂੰ ਮੈਂ ਛੁਰਾ ਮਾਰ ਦੂੰਗਾ। ਇਹ ਲੋਕ ਟਾਈਮ ਖਰਾਬ ਕਰਦੇ ਆ, ਹੋਰ ਕੁਝ ਨਹੀਂ।
ਆ ਜਿੱਦਾਂ ਆ ਤੁਹਾਡੇ ਤੇ
ਮਤਲਬ ਜਿਹੜੇ ਇਲਜ਼ਾਮ ਲਗਾਏ ਬੇਬੁਨਿਆਦ ਆ।
ਫੈਮਿਲੀ ਨਹੀਂ, ਫੈਮਿਲੀ ਮੇਰੇ ਨਾਲ, ਠੀਕ ਆ ਜੀ। ਜੇ ਮਾੜਾ ਜਿਹਾ ਲਾਈਟਾਂ ਦੇ ਉੱਤੇ ਕੁਝ ਮਾੜਾ ਜਿਹਾ ਕੁਝ ਹੋ ਵੀ ਗਿਆ, ਤੁਸੀਂ ਸਿੱਧਾ ਕਹਿ ਦੋਗੇ ਨਾ ਮੈਂ ਸੌਰੀ ਫੀਲ ਕਰਦਾ ਸੀ, ਠੀਕ ਆ, ਤੁਸੀਂ ਕਹਿ ਦੋਗੇ ਨਾ।
ਸਰ, ਉਹਨਾਂ ਦਾ ਕਹਿਣਾ ਕਿ ਮੈਂ ਵੀ ਮਾਫੀ ਮੰਗ ਲੈਣਾ, ਉਹ ਵੀ ਮੰਗ ਲੈਣ, ਗੱਲ ਖਤਮ ਕਰ ਦੇਣ।
ਨਹੀਂ, ਮਾਫੀ ਮੰਗ ਲਵੇ, ਮੈਂ ਕਿਉਂ ਮੰਗਾ ਜਦ ਅੰਨਾ ਬੋਲਦਾ ਤੁਸੀਂ?
ਤੁਹਾਨੂੰ ਉਹਨੇ ਕਿੰਨੀ ਗੱਲ ਕਹੀ ਹੈ? ਅੱਛਾ।
ਪੈਂਦੇ ਸੱਟੇ ਤੁਸੀਂ ਕਹਿ ਦਿੰਦੇ ਅੰਨਾ।
ਹੂੰ
ਪਰ ਉਹ ਕਹਿ ਰਹੇ ਕਿ ਤੁਸੀਂ ਕਿਹਾ ਕਿ ਬਾਂਹ ਫੜ ਕੇ ਤੈਨੂੰ ਘੜੀਸ ਕੇ ਲੈ ਜਾਊਂਗਾ।
ਮੈਂ ਤਾਂ ਕਿਹਾ ਹੀ ਨਹੀਂ, ਪਹਿਲਾਂ ਉਹਨੂੰ ਪੁੱਛ ਲਓ ਪੈਂਦੇ ਸੱਟੇ ਅੰਨਾ ਕਿਹਨੇ ਗਿਆ। ਜੇ ਪੈਂਦੇ, ਹਾਂ, ਜੇ ਪੈਂਦੇ ਸੱਟੇ ਅੰਨਾ ਮੈਂ ਨਾ ਕਹਿੰਦਾ, ਮੈਂ ਰੁਕਣਾ ਵੀ ਨਹੀਂ ਸੀਗਾ।
ਅੱਛਾ, ਮਤਲਬ ਪਹਿਲ ਉਹਨਾਂ ਨੇ ਕੀਤੀ ਆ।
ਹੁਣ ਭਾਜੀ ਤੁਸੀਂ ਕੀ ਮੰਗ ਕਰਦੇ ਹੋ ਜੀ ਆਪਣੀ?
ਮੈਂ ਕੋਈ ਮੰਗ ਨਹੀਂ, ਮੈਂ ਦੇਖੋ ਮੈਂ ਇਨੋਸੈਂਟ ਆ, ਹੁਣ ਵੀ ਆ, ਪਹਿਲੇ ਵੀ ਆ। ਮੇਰੇ ਕਾਗਜ਼ ਪੂਰੇ ਆ, ਲਾਇਸੈਂਸ, ਆਰਸੀ, ਇੰਸ਼ੋਰੈਂਸ, ਜੋ ਵੀ ਐਨੀਥਿੰਗ ਸਾਰਾ। ਲਰਨਿੰਗ ਵਾਲੇ ਬੰਦੇ ਨੇ ਪਿੱਛੇ ਐਲ ਵੀ ਨਹੀਂ ਲਿਖੀ ਹੋਈ। ਉਹ ਮੋਟਰਸਾਈਕਲ ਚਲਾ ਕੇ ਕਿਸੇ ਚ ਵੀ ਮਾਰ ਦੇਵੇ, ਉਹ ਕਹੇ ਮੈਨੂੰ ਇਹਨੇ ਮਾਰਿਆ।
ਹੂੰ
ਤੁਸੀਂ ਇਹ ਦੇਖ ਸਕਦੇ ਹੋ ਮੌਕੇ ਤੇ ਪੀਸੀਆਰ ਟੀਮ ਪਹੁੰਚ ਚੁੱਕੀ ਹੈ, ਪ੍ਰਸ਼ਾਸਨ
ਠੀਕ ਹੈ ਸਰ।
ਸੋ ਮੌਕੇ ਤੇ ਪੀਸੀਆਰ ਦੀ ਟੀਮ ਆ ਜਿਹੜੀ
ਪਹੁੰਚ ਚੁੱਕਾ ਆ।
ਸੋ ਤਸਵੀਰਾਂ, ਪੀਸੀਆਰ ਜਿਹੜੀ ਮੌਕੇ ਤੇ ਆ ਗਈ ਹੈ।
ਪਹੁੰਚ ਚੁੱਕੀ ਹੈ।
ਜ਼ਿਆਦਾ ਹੋਇਆ ਜੀ।
ਉਹਨਾਂ ਦੇ ਬਾਰੇ ਦੱਸ ਪਿੱਛੇ ਹੁਣ ਪੁੱਛ।
ਤਸਵੀਰਾਂ ਇਸ ਵਕਤ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਕਿ ਗੱਡੀ ਜਿਹੜੀ ਹਿੱਟ ਹੋਈ ਹੈ ਮੋਟਰਸਾਈਕਲ ਦੇ ਨਾਲ।
ਇੰਨੀਆਂ ਕੁ ਤਸਵੀਰਾਂ ਤੋਂ ਲਵਾਂਗੇ ਅਲਵਿਦਾ।
ਸੋ ਮੌਕੇ ਤੇ ਪੀਸੀਆਰ ਟੀਮ ਆਈ ਹੈ। ਰੁਕ ਜਾ 2 ਮਿੰਟ, ਗੱਲ ਆਪਣੀ ਕਰ ਲਈ ਇਹਨਾਂ ਦੀ ਕੋਈ
ਪਹੁੰਚੀ ਹੋਈ ਹੈ ਗੱਲਬਾਤ ਕਰਨ ਦੀ ਜਿਹੜੀ ਇਹਨਾਂ ਦੇ ਨਾਲ ਵੀ ਕੋਸ਼ਿਸ਼ ਜ਼ਰੂਰ ਕਰਾਂਗੇ।
ਇਹਦਾ ਕਰ ਲਈਏ, ਮੌਕੇ ਤੇ ਪੀਸੀਆਰ ਆਈ ਹੈ।
ਭਾਜੀ, ਉਹ ਕਹਿ ਰਹੇ ਕਿ ਪੈਂਦੇ ਸੱਟੇ ਉਹਨਾਂ ਨੇ ਮੈਨੂੰ ਅੰਨਾ ਕਹਿ ਦਿੱਤਾ ਵਾ। ਕਹਿੰਦੇ ਮੈਂ ਇਹਨਾਂ ਨੂੰ ਕੁਝ ਕਿਹਾ ਨਹੀਂ, ਮੈਂ ਸੋਰੀ ਫੀਲ ਵੀ ਕਰ ਰਿਹਾ ਸੀਗਾ ਕਹਿੰਦੇ।
ਤੇ ਭਾਈ ਹੁਣ ਮੇਰੇ ਚ ਮਾਰੂਗੇ, ਮੈਂ ਕਹੂੰਗਾ ਹੀ ਭਾਈ ਹੁਣ ਸੋਰੀ ਨਹੀਂ ਭਾਈ, ਉਹਨੇ ਪਹਿਲਾਂ ਫੀਲ ਕੀਤੀ। ਮੋਟਰਸਾਈਕਲ ਵੱਜਿਆ, ਮੈਂ ਕਿਹਾ ਭਾਈ ਅੰਨਾ ਆ। ਉਸ ਤੋਂ ਬਾਅਦ ਕਹਿੰਦਾ ਤੂੰ ਅੱਗੇ ਆ, ਅੱਗੇ ਆ। ਭਾਈ ਇੱਥੇ ਆ ਗਿਆ, ਮੈਨੂੰ ਕਹਿੰਦਾ ਬਾਂਹ ਤੂੰ ਉੱਤੇ ਦਾ ਘੜੀਸ ਕੇ ਲੈ ਜਾਊਂਗਾ।
ਕਿੱਥੇ ਵੱਜਿਆ, ਕਿੱਥੇ ਭਾਜੀ, ਕਿੱਥੇ ਹਿੱਟ ਹੋਇਆ?
ਭਾਈ ਇੱਡੀ ਜ਼ੋਰ ਕੇ ਨਹੀਂ ਵੱਜਿਆ, ਮੈਂ ਤਾਂ ਆਪ ਮੰਨਦਾ ਵਾਂ।
ਅੱਛਾ
ਮੈਂ ਵੀ ਗੁੱਸੇ 'ਚ ਕਹਿ ਤਾ ਹੀ ਅੰਨਾ ਆਇਆ ਵਾਂ। ਇੱਥੇ ਆ ਕੇ ਮੈਨੂੰ ਕਹਿੰਦਾ ਅੱਗੇ ਆ, ਅੱਗੇ ਆਇਆ।
ਅੱਛਾ,
ਮੈਂ ਇੱਥੇ ਆ, ਮੈਨੂੰ ਕਹਿੰਦਾ ਬਾਂਹ ਫੜ ਕੇ ਘੜੀਸ ਕੇ ਉੱਥੇ ਤੱਕ ਲੈ ਜਾਊਂਗਾ। ਮੈਂ ਤਾਂ ਭਾਈ ਹਾਈਪਰ ਹੋਇਆ ਵਾਂ, ਨਹੀਂ ਤਾਂ ਗੱਲ ਤਾਂ ਉੱਥੇ ਹੀ ਮੁੱਕ ਆਣੀ ਸੀ। ਜੇ ਥੋੜੀ ਕਹਿ ਦਿੰਦਾ ਉਹ ਤਾਂ ਭਾਈ ਮੈਂ ਵੀ ਤੁਹਾਡੀ ਗੱਲ
ਪਰ ਚਲੋ ਰੋਡ ਤੇ ਕੋਈ ਵੀ ਗੱਡੀ ਚੱਲਣੀ ਅਕਸਰ ਥੋੜੀ ਬਹੁਤ ਤਾਂ ਲੱਗਦੀ ਆ।
ਤੇ ਹੁਣ ਤੁਸੀਂ ਭਾਈ ਕੀ ਮੰਗ, ਕੱਲੀ ਸੋਰੀ ਦੀ ਗੱਲ ਕਰ ਰਹੇ ਹੋ?
ਸਹਿਮਤ, ਚਲੋ ਮੈਂ ਵੀ ਗੁੱਸੇ 'ਚ ਕਹਿ ਤਾ। ਬਸ ਭਾਈ ਮੈਂ ਤਾਂ ਕਹਿੰਦਾ ਉਹ ਮੰਗ ਲਵੇ, ਮੈਂ ਮੰਗ ਲੈਣਾ, ਗੱਲ ਮੁੱਕ ਆਣੀ ਆ।
ਤੁਸੀਂ ਵੀ ਮੰਗਣ ਨੂੰ ਤਿਆਰ ਹੋ ਸੋਰੀ?
ਉਹ ਕਹਿੰਦੇ ਆ ਕਿ ਇਹ ਵਿਹਲੇ ਆ, ਕਹਿੰਦੇ ਐਵੇਂ ਟਾਈਮ ਪਾਸ ਕਹਿੰਦੇ ਕਰ ਰਹੇ ਆ।
ਮੈਂ ਕਹਿੰਦਾ ਪਿਆ ਭਾਈ ਵੇਲੇ ਨੂੰ ਮੇਰੀ ਭਾਈ
ਕਹਿੰਦਾ ਝੂਠ ਬੋਲਦਾ ਪਿਆ ਸਾਰਾ ਕੁਝ ਫੇਮਸ ਹੋਣ ਪਿੱਛੇ।
ਕਹਿੰਦੇ ਮੈਂ ਇਹਨੂੰ ਕੁਛ ਵੀ ਨਹੀਂ ਕਿਹਾ ਹੈਗਾ।
ਮੈਨੂੰ ਆ ਆਰਡਰ ਪਿਆ ਹੋਇਆ ਭਾਈ, ਜੇ ਮੈਂ ਨਾ ਲੈਣ ਗਿਆ ਮੇਰਾ ਕੈਂਸਲੇਸ਼ਨ ਚੱਲ ਜਾਣਾ,
ਸੋ ਦੇਖ ਸਕਦੇ ਹੋ ਕਿ ਜੋਮੈਟੋ ਦਾ ਆਰਡਰ ਵੀ ਜਿਹੜਾ ਦਿਖਾਇਆ ਜਾ ਰਿਹਾ ਜੀ, ਜਿਹੜਾ ਜੋਮੈਟੋ ਦਾ ਆਰਡਰ ਇਹਨਾਂ ਦਾ ਪਿਆ,
ਨਾ ਲੈਣ ਗਿਆ ਮੇਰਾ ਕੈਂਸਲ ਜਾਣਾ। ਮੈਂ ਟਾਈਮ ਵੇਸਟ ਕਰਕੇ ਕੀ ਕਰਨਾ ਭਾਜੀ?
ਜੋਮੈਟੋ ਵਾਲਾ ਇਹ ਲੜਕਾ ਜਿਹੜਾ ਡਿਲੀਵਰੀ ਬੁਆਏ ਆ।
ਪਰ ਤੁਸੀਂ ਸੋਰੀ ਮੰਗਾ ਕੇ ਛੱਡਣਾ ਇਹਨੂੰ।
ਭਾਈ ਮੈਂ ਕਹਿੰਦਾ ਉਹ ਮਾਫੀ ਮੰਗ ਲਵੇ, ਮੈਂ ਮੰਗ ਲੈਣਾ, ਗੱਲ ਇੱਥੇ ਮੁੱਕਦੀ ਆ।
ਇਹ ਮਾਫੀ ਨਹੀਂ ਮੰਗਦੇ ਹੋ ਫਿਰ?
ਭਾਈ ਉਹਦਾ ਹੁਣ ਪ੍ਰਸ਼ਾਸਨ ਆਇਆ, ਆਪੇ ਦੇਖੂਗੇ।
ਤੁਸੀਂ ਦੇਖ ਸਕਦੇ ਮੌਕੇ ਦੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ।
ਸਰ, ਮੈਂ ਆਪਣਾ ਉਧਰੋਂ ਆਉਣ ਡਿਆ ਸੀ, ਇੱਥੇ ਖੜਿਆ ਵਾਂ, ਪਿੱਛੋਂ ਉਹਨਾਂ ਦਾ ਟੱਚ ਹੋਇਆ ਵਾ, ਵੱਜੀ ਆ ਪਿੱਛੋਂ ਵੱਜੀ ਇਹਨਾਂ ਨੇ, ਠੀਕ ਆ।
ਪਿੱਛੋਂ ਟੱਚ ਹੋਇਆ ਨਾ
ਮੈਂ ਗੁੱਸੇ ਕਿਹਾ ਤਾਂ ਮੈਂ ਅੰਨਾ ਹੋਇਆ ਭਾਜੀ, ਮੈਂ ਕਿਹਾ ਅੰਨਾ ਆ, ਠੀਕ ਆ। ਇਹ ਕਹਿੰਦਾ ਉੱਤਰ, ਮੈਂ ਉਤਰਿਆ, ਮੋਟਾ ਉੱਥੇ ਹੀ ਲਾ ਕੇ ਮੇਰੇ ਕੋਲ ਕਹਿੰਦਾ ਅੱਗੇ ਆਇਆ, ਤੈਨੂੰ ਦੱਸਾਂ ਇੱਥੇ ਆਇਆ, ਮੇਰੀ ਬਾਂਹ ਫੜੇ, ਕਹਿੰਦਾ ਘੜੀਸ ਕੇ ਉੱਥੇ ਤੱਕ ਲੈ ਜਾਊਂਗਾ। ਮੈਂ ਕਿਹਾ ਬਈ ਫਿਰ ਏਦਾਂ ਤੂੰ ਵੀ ਨਹੀਂ ਘੜੀਸ ਕੇ ਲੈ ਸਕਦਾ। ਜਨਾਬ ਇੱਥੇ ਹੀ ਖੜੇ ਸੀਗੇ ਉਹ। ਮੈਂ ਕਿਹਾ ਜਨਾਬ ਆ ਦੇਖ ਲਓ ਤੁਹਾਡੇ ਸਾਹਮਣੇ ਕਿਹੜੀ ਗੱਲਾਂ ਕਰਦਾ ਪਿਆ।
ਨੁਕਸਾਨ ਤਾਂ ਨਹੀਂ ਕਿਸੇ ਦਾ ਕੋਈ ਹੋਇਆ?
ਨੁਕਸਾਨ ਨਹੀਂ ਆ। ਮੈਂ ਮੰਨਦਾ, ਮੈਂ ਭਾਈ ਮੰਨਦਾ ਵਾਂ, ਇਹਨੇ ਵਿੱਚ ਮਾਰੀ, ਇਹਦੀ ਗਲਤੀ ਹੋ ਗਈ।
ਤੇ ਸੀ ਟੱਕਰ ਦਾ ਵੀ ਹੋਇਆ ਹੋਵੇ ਨਾ, ਬੇਲਦਾਰੀ ਖੜੀ ਆ।
ਮੈਂ ਅੰਨਾ ਕਹਤਾ, ਇਹਦੀ ਮੇਰੀ ਗਲਤੀ ਹੋ ਗਈ, ਪਰ ਇਹ ਬਾਂਹ ਫੜ ਕੇ ਘੜੀਸ ਕੇ ਉੱਥੇ ਤੱਕ ਲੈ ਜਾਊਂਗਾ, ਇਹਦਾ ਕੋਈ ਹੱਕ ਨਹੀਂ ਬਣਦਾ ਭਾਈ।
ਤੇ ਤੁਸੀਂ ਕਿਸੇ ਨੂੰ ਇਨੋਸੈਂਟ ਬੰਦੇ ਨੂੰ ਉਹਨੇ ਕਿਹਾ ਸਾਡੇ ਫੈਮਿਲੀ ਸਮੇਤ ਆਏ ਨੂੰ। ਤੇ ਇੱਕ ਮਿੰਟ, ਇੱਕ ਮਿੰਟ,
ਕੀ ਕਹਿ ਸਕਦੇ? ਮੈਂ ਕੋਈ ਫਾਲਤੂ ਗੱਲ ਨਹੀਂ ਕੀਤੀ,
ਲੈਂਗੁਏਜ ਆਪਣੀ ਸਹੀ ਰੱਖੀ
ਤੇਰੀ ਗੱਲ ਸਹਿਮਤ ਆ, ਤੇਰੀ ਗੱਲ ਸੁਣ ਲਈ ਸੀ।
ਨਹੀਂ ਗਾਲ ਨਹੀਂ, ਮੈਂ ਮੰਨਦਾ ਅੰਨੇ ਵਾਲੀ ਗੱਲ ਕਹੀ, ਮੈਂ ਕੋਈ ਗਾਲ ਨਹੀਂ ਕੱਢੀ। ਮੈਡਮ ਜਦੋਂ ਬੋਲਦੇ ਪਏ ਸੀ, ਮੈਡਮ ਨਹੀਂ ਬੋਲਣ, ਮੈਂ ਮੈਡਮ ਆਇਆ, ਮੈਂ ਕਿਹਾ ਮੈਡਮ ਹੱਥ ਜੋੜ ਕੇ ਬੇਨਤੀ ਤੁਹਾਨੂੰ, ਮੇਰੀ ਕੋਈ ਗੱਲ ਨਹੀਂ, ਇੰਨਾ ਗੱਲ ਆ, ਮੈਂ ਇੰਨਾ ਬਹਿਸਣਾ ਵਾ ਨਾ, ਮੈਂ ਮੈਡਮ ਸਾਹਮਣੇ ਕੋਈ ਫਾਲਤੂ।
ਹੁਣ ਦੱਸ, ਹੁਣ ਬੈਸਣ ਆਇਆ ਜਾਂ ਆਪਾਂ ਥਾਣੇ ਜਾਣਾ ਆ?
ਮੈਂ ਜਨਾਬ ਸਾਹਿਬ ਦੀ ਗੱਲ ਕਰਨਾ, ਗਲਤੀ ਇਹਦੀ ਵੀ ਆ, ਮੇਰੀ ਵੀ ਆ, ਇਹ ਵੀ ਮਾਫੀ ਮੰਗ ਲੈ, ਮੈਂ ਵੀ ਮੰਗਦਾ, ਗੱਲ ਇੱਥੇ ਮੁੱਕਦੀ ਆ। ਮੈਂ ਤੀਜੀ ਕੋਈ ਗੱਲ ਹੀ ਨਹੀਂ ਕਰਦਾ ਪਿਆ। ਮੈਂ ਉੱਥੇ ਵੀ ਇਹ ਗੱਲ ਕਰਨਾ, ਤੂੰ ਵੀ ਸੋਰੀ ਕਹਿ ਦੇ, ਮੈਂ ਵੀ ਕਹਿ ਦੇਣਾ, ਗੱਲ ਇੱਥੇ
ਦੇਖੋ ਜੀ, ਤੁਸੀਂ ਅੰਨਾ ਸ਼ਬਦ ਬੋਲ ਕੇ ਮਾਫੀ ਖਤਮ ਕਰ ਦੀ ਨਾ,
ਯਾਰ,
ਮੁੱਕਦੀ ਏ।
ਖਤਮ ਕਰਦੀ ਕਿ ਨਹੀਂ?
ਛੋਟਾ ਜਿਹਾ ਮਸਲਾ, ਤੁਸੀਂ ਐਵੇਂ ਮਸਲਾ
ਮੈਂ ਤੁਹਾਡੀ ਗੱਲ ਨਾਲ ਟੋਟਲੀ,
ਅੰਨਾ ਸ਼ਬਦ ਬੋਲ ਕੇ ਮਾਫੀ ਖਤਮ ਕਰ
ਨੁਕਸਾਨ ਕਿਸੇ ਦਾ ਹੋਇਆ ਨਹੀਂ।
ਮੈਂ ਤੁਹਾਡੀ ਗੱਲ ਨਾਲ ਸਹਿਮਤੀ ਆ। ਇਹ ਸੋਰੀ ਮੰਗੇ, ਮੈਂ ਮੰਗਦਾ, ਗੱਲ ਕਰ।
ਉਹਨੇ ਕਹਿ ਤੀ ਸੌਰੀ, ਚੱਲ ਤੂੰ
ਜਨਾਬ ਉਹਨੂੰ ਤਾਂ ਕਹੋ, ਮੈਂ ਤਾਂ ਕਹਿ ਹੀ ਦੂੰਗਾ, ਪਹਿਲਾਂ ਉਹ ਤਾਂ ਕਹਿਣ ਜਨਾਬ,
ਕਹਿ ਸੌਰੀ, ਕਹਿ ਚੱਲ ਬਾਹਰ ਕਹਿਣ ਦੇ ਉਹਨਾਂ
ਇਹ ਕਹਿਣ ਸਰ।
ਮਾਫੀ ਸ਼ਬਦ ਉੱਥੇ ਹੁੰਦਾ ਜਿੱਥੇ ਬੰਦਾ ਇਨੋਸੈਂਟ ਹੋਵੇ।
ਤੈਨੂੰ ਕਾਹਦੀ ਆਕੜ ਹੈ? ਤੂੰ ਸੌਰੀ ਨਹੀਂ ਕਹਿ ਸਕਦਾ?
ਮੈਨੂੰ ਗੱਲ ਸੋਰੀ ਸੋਰੀ, ਹੁਣ ਉਹਨਾਂ ਨੂੰ ਤਾਂ ਕਹਿ ਦੋ, ਉਹ ਕਹਿੰਦੇ
ਮੈਂ ਵੀ ਸੌਰੀ ਬੋਲਦਾ, ਮੈਂ ਤੈਨੂੰ ਪਹਿਲੇ ਵੀ ਬੋਲਣੀ ਸੀ ਨਾ।
ਜਨਾਬ ਆ ਕਿਹੜੀ
ਨਿਬੜ ਗਿਆ ਜੀ।
ਹਾਂਜੀ ਸਰ, ਦੱਸ ਦਿਓ ਮਾਮਲਾ, ਦੱਸ ਦਿਓ ਮਾੜਾ ਮਾਮਲਾ ਦੱਸ ਦਿਓ। ਨਾਮ ਕੀ ਸਰ ਆਪਣਾ, ਨਾਮ ਕੀ?
ਛੋਟਾ ਜਿਹਾ ਇੱਕ ਐਕਸੀਡੈਂਟ ਹੋਇਆ ਇਹਨਾਂ ਦਾ। ਆ ਕਾਰ ਮਾੜੀ ਪਿੱਛੋਂ ਯਾਰ ਵੱਜ ਗਈ ਮੁੰਡੇ ਦੇ ਵਿੱਚ, ਉਹਨੇ ਗਲਤ ਸ਼ਬਦ ਬੋਲ ਦਿੱਤਾ, ਬਸ ਇਸ ਤੋਂ ਝਗੜਾ ਆਇਆ, ਹੋਰ ਕੋਈ ਗੱਲ ਨਹੀਂ।
ਸਰ, ਕਿੱਥੇ ਕਰਕੇ ਹੋਇਆ ਝਗੜਾ ਜੀ ਇਹ?
ਆ ਇੱਥੇ ਆਹ ਜਗ੍ਹਾ ਤੇ ਆ ਚੌਂਕ ਦੇ ਵਿੱਚ ਮਾੜਾ ਜਿਹਾ।
ਅੱਛਾ ਜੀ, ਕੀ ਹੁਣ ਸਰ ਨਿਬੜਿਆ ਕੀ ਇਹਨਾਂ ਦਾ?
ਕੁਛ ਨਹੀਂ, ਬਸ ਰਾਈਆਂ ਆਪ ਇੱਕ ਦੂਜੇ ਨੂੰ ਸੌਰੀ।
ਕਿਹੜਾ ਚੌਂਕ, ਕਿਹੜਾ, ਕਿਸ ਜਗ੍ਹਾ ਤੇ ਹੋਇਆ?
ਆ ਰਵਿਦਾਸ ਚੌਂਕ ਦੇ ਵਿੱਚ ਹੀ ਹੋਇਆ।
ਠੀਕ ਹੈ।
ਕੀ ਨਿਬੜਿਆ ਕੀ ਸਰ ਉਹਨੂੰ ਜੀ?
ਬਸ ਨਿਬੜਿਆ, ਮਾਫੀ ਮੰਗ ਲਈ ਦੋਨਾਂ ਨੇ ਇੱਕ ਦੂਜੇ ਕੋਲੋਂ, ਨਿਬੜ ਗਿਆ, ਕੰਪਰੋਮਾਈਜ਼ ਹੋ ਗਿਆ।
ਕੰਪਰੋਮਾਈਜ਼ ਹੋ ਗਿਆ ਦੋਨਾਂ ਦਾ? ਆਪਣੇ ਕਿਹੜੇ ਥਾਣੇ ਤੋਂ ਸਰ?
ਆਪਾਂ ਭਰਗੰਜ
ਸਰ, ਨਾਮ ਕੀ ਆਪਣਾ?
ਸੁਖਵੀਰ, ਏਐਸਏ ਸੁਖਵੀਰ।
ਸੋ ਇਹ jalandhar ਦਾ ਤੁਹਾਨੂੰ ਮਾਮਲਾ ਜਿਹੜਾ ਸਾਂਝਾ ਕੀਤਾ ਜਾ ਰਿਹਾ ਸੀ ਸ੍ਰੀ ਗੁਰੂ ਰਵਿਦਾਸ ਚੌਂਕ ਦੇ ਵਿੱਚ, ਜਿੱਥੇ ਕਿ ਇੱਕ ਮੋਟਰਸਾਈਕਲ ਚਾਲਕ ਦੇ ਵਿੱਚ ਵੱਜਣ ਕਰਕੇ ਜਿਹੜਾ ਵਿਵਾਦ ਹੋ ਰਿਹਾ ਸੀ, ਮੋਟਰਸਾਈਕਲ ਦੇ ਵਿੱਚ ਜਿਹੜਾ ਗੱਡੀ ਵੱਜੀ ਹੈ, ਉਹਨੂੰ ਲੈ ਕੇ ਮੌਕੇ ਤੇ ਹੁਣ ਪੁਲਿਸ ਆਈ ਹੈ ਤਾਂ ਦੋਨਾਂ ਧਿਰਾਂ ਦਾ ਜਿਹੜਾ ਆਪਸੀ ਇਹਨਾਂ ਦੇ ਸੋਰਟ ਆਊਟ ਆ ਜਿਹੜਾ ਕਰਵਾਤਾ।
ਮੌਕੇ ਤੇ ਹੀ ਨਿਬੜ ਗਿਆ ਦੱਸਿਆ ਜਾ ਰਿਹਾ। ਮਾਫੀ ਮੰਗੀ ਤੇ ਇਹਨਾਂ ਦਾ ਜੋ ਮੈਟਰ ਸੀ ਸੋਰਟ ਆਊਟ ਹੋ ਗਿਆ, ਦੇਖ ਸਕਦੇ ਹੋ ਮੌਕੇ ਤੇ।
ਸੋ ਇਹਨਾਂ ਤਸਵੀਰਾਂ ਤੋਂ ਲਵਾਂਗੇ ਤੁਹਾਡੇ ਤੋਂ ਅਲਵਿਦਾ। ਹੁਣ ਤੱਕ ਬਣੇ ਰਹਿਣ ਲਈ ਪਬਲਿਕ ਅਪਡੇਟ tv ਨਾਲ ਆਪ ਸਭ ਦਾ ਬਹੁਤ ਬਹੁਤ ਧੰਨਵਾਦ।